ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਸਾਰਿਆਂ ਦਾ ਸਾਡੇ ਬਲੌਗ 'ਚ ਸਵਾਗਤ ਹੈ ਜੀ। ਤੇ ਅੱਜ ਅਸੀਂ ਜੀ ਸਾਰੀ ਫੈਮਿਲੀ ਇੱਕ ਅੱਜ ਅਸੀਂ ਯਾਤਰਾ ਕੀ ਕਰਨ ਲੱਗੇ ਹਾਂ ਜੀ ਸ਼੍ਰੀ ਤਖ਼ਤ ਸ੍ਰੀ ਦਮਦਮਾ ਸਾਹਿਬ। ਹਾਂਜੀ, ਅਸੀਂ ਤਕਰੀਬਨ ਤਿੰਨ ਦੋ ਤਿੰਨ ਦੇ ਕਰੀਬਨ ਅਸੀਂ ਤੁਰੇ ਸਾਂ ਜੀ ਸਮਾਣਾ ਤੋਂ। ਸਮਾਣਾ ਤੋਂ ਹੁੰਦੇ ਹੋਏ ਭਵਾਨੀਗੜ੍ਹ, ਭਵਾਨੀਗੜ੍ਹ ਤੋਂ ਫਿਰ ਅਸੀਂ ਆਪਣਾ ਮਾਨਸਾ, ਮਾਨਸਾ ਭਿੱਖੀ ਮਾਨਸਾ, ਤੇ ਮਾਨਸੇ ਤੋਂ ਫਿਰ ਅਸੀਂ ਮੋੜ ਮੰਡੀ, ਮੋੜ ਮੰਡੀ ਤੋਂ ਹੁਣ ਅਸੀਂ ਤਕਰੀਬਨ ਜਾ ਰਹੇ ਹਾਂ ਜੀ ਆਪਣਾ ਸਾਬੋਂ ਕੀ ਤਲਵੰਡੀ, ਤਖ਼ਤ ਸ੍ਰੀ ਦਮਦਮਾ ਸਾਹਿਬ। ਹਾਂਜੀ, ਉੱਥੇ ਮਤਲਬ ਕਿ ਸਾਡੇ ਮਾਮਾ ਜੀ ਨੇ ਜੋ ਕਿ ਸੁੱਖਨਾ ਸੁੱਖੀ ਸੀ ਸ਼੍ਰੀ ਅਖੰਡ ਪਾਠ ਸਾਹਿਬ, ਜੋ ਕਿ ਅੱਜ ਆਰੰਭ ਹੋਇਆ। ਸੋ ਸਾਰੇ ਅਸੀਂ ਜਿੰਨੇ ਵੀ ਫੈਮਿਲੀ, ਸਾਡੇ ਰਿਸ਼ਤੇਦਾਰ, ਮਾਸੀਆਂ ਜਿੰਨੀਆਂ ਆਪਣੀਆਂ, ਸਾਰੇ ਅਸੀਂ ਉੱਥੇ ਪਹੁੰਚ ਰਹੇ ਹਾਂ। ਤੇ ਅਖੰਡ ਪਾਠ ਸਾਹਿਬ ਅੱਜ ਪਹਿਲਾ ਦਿਨ ਹੈ ਜੀ, ਅੱਜ ਆਰੰਭ ਹੋਇਆ ਅਖੰਡ ਪਾਠ ਸਾਹਿਬ। ਚਲੋ ਆਓ, ਉੱਥੇ ਤੁਹਾਨੂੰ ਦਰਸ਼ਨ ਕਰਾਵਾਂਗੇ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਸਮ ਪਿਤਾ ਆਪਣਾ ਸਥਾਨ ਹੈ ਜੀ, ਤੇ ਉੱਥੇ ਤੁਹਾਨੂੰ ਸਾਰੇ ਆਪਣੇ ਦਰਸ਼ਨ ਮੇਲੇ ਕਰਾਵਾਂਗੇ ਜੀ। ਤੇ ਉੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਸਤਰ ਹੋਰ ਸਾਰੇ ਤੁਹਾਨੂੰ ਉੱਥੇ ਲਾਈਵ YouTube ਰਾਹੀਂ ਅਸੀਂ ਦਿਖਾਵਾਂਗੇ, ਤੇ ਉੱਥੋਂ ਦੇ ਇਤਿਹਾਸ ਬਾਰੇ ਵੀ ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ। ਚਲੋ ਆਓ ਜੀ, ਮਿਲਦੇ ਹਾਂ। ਇੱਥੋਂ ਤਕਰੀਬਨ ਚਾਰ ਪੰਜ ਕਿਲੋਮੀਟਰ ਸਾਡਾ ਸਫ਼ਰ ਰਹਿ ਗਿਆ ਜੀ, ਅਸੀਂ ਪਹੁੰਚਣ ਵਾਲੇ ਹਾਂ। ਚਲੋ ਪਹੁੰਚ ਕੇ ਤੁਹਾਨੂੰ ਉੱਥੇ ਉੱਥੋਂ ਦਾ ਜੋ ਵੀ ਵਿਊ ਹੈ, ਦਰਸ਼ਨ ਮੇਲੇ ਕਰਾਉਂਦੇ ਹਾਂ ਜੀ ਪਹੁੰਚ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਖਾਲਸਾ ਜੀ, ਅਸੀਂ ਤਖ਼ਤ ਸ੍ਰੀ ਦਮਦਮਾ ਸਾਹਿਬ ਪਹੁੰਚ ਚੁੱਕੇ ਹਾਂ। ਇਹ ਹੈ ਜੀ ਮੇਨ ਚੌਂਕ। ਮੇਨ ਚੌਂਕ ਤੋਂ ਅਸੀਂ ਹੁਣ ਰਾਈਟ ਰਾਈਟ ਮੁੜਾਂਗੇ ਜੀ। ਇਹ ਹੈ ਜੀ ਸ੍ਰੀ ਗੁਰੂ ਰਵਿਦਾਸ ਚੌਂਕ, ਤਲਵੰਡੀ ਸਾਬੋ। ਤੇ ਉੱਥੋਂ ਅਸੀਂ ਹੁਣ ਸਿੱਧਾ ਐਂਟਰੀ ਕਰਾਂਗੇ ਜੀ ਗੁਰਦੁਆਰਾ ਸਾਹਿਬ ਨੂੰ। ਇਹ ਵੀ ਗੁਰਾਂ ਦੀ ਧਰਤੀ ਹੈ ਜੀ, ਵੇਖ ਸਕਦੇ ਹੋ ਸਾਬੋਂ ਕੀ ਤਲਵੰਡੀ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸਥਾਨ ਹੈ, ਦਸਮ ਪਿਤਾ ਦਾ ਤਖ਼ਤ ਸ੍ਰੀ ਦਮਦਮਾ ਸਾਹਿਬ। ਸੰਗਤ ਜੀ, ਤਖ਼ਤ ਸ੍ਰੀ ਦਮਦਮਾ ਸਾਹਿਬ ਬਾਹਰ ਦਾ ਵਿਊ ਹੈ ਜੀ। ਤੇ ਇਹ ਆ ਗਿਆ ਖੰਡਾ ਚੌਂਕ ਜੀ। ਇੱਥੋਂ ਆਪਾਂ ਇੱਧਰ ਨੂੰ ਸਿੱਧਾ ਐਂਟਰ ਕਰਨਾ ਜੀ। ਤੇ ਦੇਖ ਸਕਦੇ ਹੋ ਤੁਸੀਂ ਬਾਹਰ ਦਾ ਵਿਊ। ਬਾਹਰ ਇੱਧਰ ਨਾਲ ਹੀ ਆਪਣਾ ਦੁਕਾਨਾਂ ਹੋ ਗਈਆਂ ਜੀ, ਸ਼ਹਿਰ। ਇੱਧਰ ਦਮਦਮਾ ਸਾਹਿਬ ਬੱਸ ਸਟੈਂਡ ਹੋ ਗਿਆ ਜੀ, ਨਾਲ ਹੀ ਬੱਸ ਸਟੈਂਡ ਹੈ। ਤੇ ਬੱਸ ਸਟੈਂਡ ਵੀ ਬਿਲਕੁਲ ਨਾਲ ਹੀ ਹੈ ਜੀ, ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਹੀ ਬੱਸ ਸਟੈਂਡ ਹੈ ਜੀ। ਤੇ ਬੱਸ ਸਟੈਂਡ ਤੋਂ ਥੋੜਾ ਜਿਹਾ ਆਪਾਂ ਨੇ ਅੱਗੇ ਨੂੰ ਜਾਣਾ ਤੇ
ਸਬਜ਼ੀ ਮੰਡੀ ਆ ਗਈ ਨਾ।
ਦੇਖ ਸਕਦੇ ਹੋ ਬਾਹਰ ਦੀ ਸਬਜ਼ੀ ਮੰਡੀ ਹੈ ਜੀ, ਇੱਥੇ ਨਾਲ ਹੀ ਬੱਸ ਸਟੈਂਡ ਹੈਗਾ।
ਗੁਬਾਰੇ ਜੀ ਬਣ ਗਏ ਇਧਰ ਆ ਕਿੱਥੇ ਆਹ ਲੰਗੀਆਂ ਆ ਰੇਹੜੀਆਂ ਤੇ ਪਈਆਂ ਨੇ।
ਤੇ
ਅੱਛਾ।
ਚੁੱਪ ਕਰ, ਚੁੱਪ। ਤੇ ਦੇਖ ਸਕਦੇ ਦੇਖ ਸਕਦੇ ਹੋ ਜੀ, ਇਹ ਹੈਗੀ ਜੀ ਐਂਟਰੀ, ਮੇਨ ਗੇਟ ਗੁਰਦੁਆਰਾ ਸਾਹਿਬ ਦਾ, ਤਖ਼ਤ ਸ੍ਰੀ ਦਮਦਮਾ ਸਾਹਿਬ। ਕਰੋ ਦਰਸ਼ਨ ਸਾਰੀ ਸਾਧ ਸੰਗਤ ਜੀ।
ਜੋਤੀ ਖਿਲਾਰ ਲੈ, ਉਹਦੇ ਲੈਣੇ ਸਨ।
ਗੁਰਦੁਆਰਾ ਸਾਹਿਬ ਦਾ ਜੀ ਐਂਟਰੀ ਹੈ ਜੀ, ਵਿਊ ਬਾਹਰ ਦਾ ਦੇਖ ਸਕਦੇ ਹੋ।
ਦੁਕਾਨਾਂ ਤੇ ਲੰਘ ਗਈਆਂ ਨੇ ਸਾਰੀਆਂ। ਇੱਥੇ ਰਹਿੰਦੇ ਆ ਤੇ ਮੰਨੀ ਹੋਣੀ ਰੇਹੜੀ ਹੈ। ਇੱਧਰ ਨੂੰ ਜਾਣਾ ਨਾ।
ਆਂਦੇ ਜਾਓ ਹੈਗਾ ਸਾਧ ਸੰਗਤ ਜੀ, ਬਾਹਰ ਦਾ ਵਿਊ ਦੇਖ ਸਕਦੇ ਹੋ ਤੁਸੀਂ। ਗੁਰਦੁਆਰਾ ਸਾਹਿਬ ਦੀ ਐਂਟਰੀ ਹੈ ਜੀ, ਸਾਹਮਣੇ ਤੁਸੀਂ ਦਰਸ਼ਨ ਕਰ ਸਕਦੇ ਹੋ ਜੀ। ਦਮਦਮਾ ਸਾਹਿਬ ਗੁਰਦੁਆਰਾ ਸਾਹਿਬ, ਤਖ਼ਤ ਸ੍ਰੀ ਦਮਦਮਾ ਸਾਹਿਬ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸਥਾਨ ਹੈ ਜੀ। ਹਾਂਜੀ ਸਾਧ ਸੰਗਤ ਜੀ, ਅਸੀਂ ਦਮਦਮਾ ਸਾਹਿਬ ਪਹੁੰਚ ਚੁੱਕੇ ਹਾਂ ਜੀ। ਇਹ ਆ ਸਾਡਾ ਜੀ ਸਰਾਂ, ਇਹ ਸਾਡੇ ਸਾਰੇ ਆਏ ਹੋਏ ਨੇ ਜੀ ਗੈਸਟ। ਤੇ ਇਹ ਗੁਰੂ ਤੇਗ ਬਹਾਦਰ ਜੀ ਸਰਾਂ ਹੈ ਜੀ, ਦੇਖ ਸਕਦੇ ਹੋ ਤੁਸੀਂ। ਹੁਣ ਅਸੀਂ ਚੱਲੇ ਹਾਂ ਜੀ ਆਪਣਾ ਦਰਸ਼ਨ ਮੇਲਿਆਂ ਲਈ।
ਉਹ ਬੋਟੇ ਆ ਕੇ ਪਤਾ ਲੱਗ ਗਿਆ।
ਇਹ ਹੈਗਾ ਜੀ ਗੁਰਦੁਆਰੇ ਤੋਂ ਸਾਹਮਣਾ ਵੀ ਸ਼ਾਮ ਦਾ ਜੀ, ਗੁਰਬਾਣੀ ਚੱਲਦੀ ਜੀ, ਸ਼ਾਮ ਦੀ ਰਹਿਰਾਸ ਹੋ ਰਹੀ ਹੈ ਜੀ, ਪਾਠ ਚੱਲਦੇ ਪਏ ਜੀ। ਸਕਦੇ ਦੇਖ ਸਕਦੇ ਹੋ ਜੀ। ਆ ਸਾਡੀ ਟਿੱਡੀ। ਹਾਂਜੀ, ਬਾਏ ਬਾਏ।
ਹਾਂ, ਠੀਕ ਸੀ।
ਇਹ ਸਾਰੇ ਆਏ ਦਰਸ਼ਨ ਮੇਲਿਆਂ ਲਈ। ਤੇ ਮਾਸੀ ਸਾਡੀ ਵੀ, ਇਹ ਵੀ ਮਾਸੀ ਏ। ਤੇ ਆਹ ਮਾਮੀ ਆ ਗਈ,
ਹਾਈ।
ਇਹ ਨਿਮਰਤ ਆ ਗਈ। ਚਲੋ ਚਲੋ ਜੀ ਚਲੋ। ਇਹ ਦਰਬਾਰ ਸਾਹਿਬ ਮੱਥਾ ਟੇਕਣ ਲਈ ਪਹੁੰਚੇ ਜੀ ਦਰਸ਼ਨ ਮੇਲਿਆਂ ਲਈ।
ਤੇ ਬਿਰਦ ਕੀ ਪੈਜ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ।
ਵਾਹਿਗੁਰੂ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹਾ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ ਮਤ ਉੱਚੀ, ਮਤ ਦਾ ਰਾਖਾ ਆਪ ਵਾਹਿਗੁਰੂ। ਏ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਉਟਿਆਂ ਦੀ ਓਟ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ। ਆਪ ਜੀ ਦੇ ਪਾਵਨ ਪਵਿੱਤਰ ਮਹਾਨ ਅਸਥਾਨ ਤਖ਼ਤ ਸ੍ਰੀ ਦਮਦਮਾ ਸਾਹਿਬ ਗੁਰੂ ਕਾਸ਼ੀ ਵਿਖੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਆਪ ਜੀ ਦੇ ਹਜ਼ੂਰ ਸੰਧਿਆ ਵੇਲੇ ਤੋਂ ਲੈ ਕੇ ਪਾਵਨ ਦੀਵਾਨ ਸਜੇ, ਸਜੇ ਦੀਵਾਨਾਂ ਅੰਦਰ ਗੁਰਬਾਣੀ ਕੀਰਤਨ, ਗੁਰ ਇਤਿਹਾਸ ਲੜੀਵਾਰ ਕਥਾ ਵਿਚਾਰ, ਸ਼ਬਦ ਚੌਂਕੀ, ਸੋ ਦਰ ਰਹਿਰਾਸ ਸਾਹਿਬ ਬਾਣੀ ਕੇ ਪਾਠ ਜੀ ਦੀ ਅਰਦਾਸ ਕਿਰਪਾ ਕਰਨੀ ਜੀ, ਅੱਖਰ ਵਾਧਾ ਘਾਟਾ ਭੁੱਲ ਚੁੱਕ ਮੁਆਫ ਕਰਨੀ, ਅੱਗੇ ਵਾਸਤੇ ਸਮੱਤ ਬਖਸ਼ਣੀ। ਸਤਿਗੁਰੂ ਜੀ ਸੰਗਤਾਂ ਦੀ ਹਾਜ਼ਰੀ ਭੇਟਾ ਦਰ ਪ੍ਰਵਾਨ ਕਰਨੀ, ਯਾਤਰਾ ਸਫਲ ਕਰਨੀ।
ਹਾਂਜੀ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੈਗਾ ਜੀ ਸਵੇਰ ਦਾ ਵਿਊ ਜੀ ਦਮਦਮਾ ਸਾਹਿਬ ਦਾ। ਗੁਰੂ ਤੇਗ ਬਹਾਦਰ ਦੀ ਸਰਾਂ ਤੋਂ ਅਸੀਂ ਇਹ ਵੀਡੀਓ ਕਲਿੱਕ ਕਰਦੇ ਪਏ ਹਾਂ ਜੀ। ਤੇ ਇਹ ਆ ਗਿਆ ਜੀ, ਆ ਜੋ ਤੁਸੀਂ ਸਾਹਮਣੇ ਸਰੋਵਰ ਦੇਖ ਰਹੇ ਹੋ, ਇਹ ਲਿਖਨਸਰ ਗੁਰਦੁਆਰਾ ਸਾਹਿਬ ਹੈ ਜੀ। ਤੇ ਇਹ ਸਾਹਮਣੇ ਆਪਣਾ ਤਖਤ ਆ ਗਿਆ ਜੀ। ਇਹ ਤਖਤ ਦਾ ਗੁਰਦੁਆਰਾ ਸਾਹਿਬ ਜੀ ਦਮਦਮਾ ਸਾਹਿਬ। ਤੇ ਇਹ ਨਾਲ ਹੀ ਆ ਗਿਆ ਜੀ ਬਾਬਾ ਦੀਪ ਸਿੰਘ ਦੀ ਖੂਹੀ ਆ ਗਈ ਜੀ। ਤੇ ਆ ਸਾਹਮਣੇ ਤੁਸੀਂ ਨਿਸ਼ਾਨ ਸਾਹਿਬ ਝੂਲਦੇ ਦੇਖ ਰਹੇ ਹੋ ਜੀ, ਇਹ ਛੇਵਾਂ ਤਖਤ ਤਖਤ ਬੁੱਢਾ ਦਲ, ਇਹ ਉਹ ਗੁਰਦੁਆਰਾ ਸਾਹਿਬ ਹੈ ਜੀ। ਤੇ ਮਾਤਾ ਆ ਜੋ ਤੁਸੀਂ ਸਾਹਮਣੇ ਦੇਖ ਰਹੇ ਹੋ ਜੀ ਗੁਰਦੁਆਰਾ ਸਾਹਿਬ, ਇਹ ਵਾਲਾ ਮਾਤਾ ਸਾਹਿਬ ਕੌਰ ਜੀ। ਤੇ ਸਾਧ ਸੰਗਤ ਜੀ, ਦਮਦਮਾ ਸਾਹਿਬ ਮਤਲਬ ਕਿ ਜੋ ਪੰਜ ਸਰੋਵਰ ਹਨ, ਉਹਨਾਂ ਦਾ ਬਹੁਤ ਹੀ ਮਤਲਬ ਕਿ ਮਹੱਤਵ ਹੈ ਜੀ ਇਸ ਧਰਤੀ ਨਾਲ। ਇਹ ਚੌਥਾ ਤਖਤ ਹੈ ਜੀ ਦਮਦਮਾ ਸਾਹਿਬ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜੀ ਅਖੰਡ ਪਾਠ ਸਾਹਿਬ ਤੋਂ ਦੂਜਾ ਦਿਨ ਜੀ, ਤੇ ਚੱਲਿਆ ਜੀ ਦਰਸ਼ਨ ਮੇਲਿਆਂ ਨੂੰ ਦਰਬਾਰ ਸਾਹਿਬ, ਮੱਥਾ ਟੇਕਦੇ ਆ ਜੀ ਜਾ ਕੇ। ਤੇ ਉਹ ਆ ਗਈ ਸਾਡੀ ਟਿੱਡੀ,
ਚਲੋ। ਨਾਨੀ ਸਾਡੀ ਬਾਹਰ ਖਲੋਤੀ ਹੈ।
ਨਾਨੀ ਸਾਡੀ ਬਾਹਰ ਖੜੀ ਏ। ਆ ਜਾ ਰਹਿਮਤ, ਆ ਜਾ, ਰੋਣਾ ਨਹੀਂ, ਰੋਣਾ ਨਹੀਂ।
ਜ਼ਿਆਦਾ ਫਿੱਕਾ ਜਿਹਾ ਨਾ ਪੀਂਦਾ।
ਵਾਹਿਗੁਰੂ ਵਾਹਿਗੁਰੂ ਕਰ ਦੋ, ਵਾਹਿਗੁਰੂ
ਵਾਹਿਗੁਰੂ।
ਸਤਨਾਮ ਸਤਨਾਮ ਵਾਹਿਗੁਰੂ। ਚਲੋ ਬਾਈ, ਵਾਹਿਗੁਰੂ ਕਰਦੀ ਹੈ ਜੀ ਛੋਟੀ ਜੀ ਬੱਚੀ। ਇਹ ਸਥਾਨ ਸਾਧ ਸੰਗਤ ਜੀ ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ ਜੀ ਦਾ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਦੀਵਾਨ ਸਜਾਏ ਸੀ। ਇਹ ਵੇਖ ਸਕਦੇ ਹੋ ਗੁਰਦੁਆਰਾ ਸਾਹਿਬ। ਕਰੋ ਦਰਸ਼ਨ ਖਾਲਸਾ ਜੀ।
ਤੇ ਸਾਡਾ ਅਖੰਡ ਪਾਠ ਸਾਹਿਬ ਜੀ ਅੱਜ ਮੱਧ ਅਰਦਾਸ ਹੋਈ ਹੈ ਜੀ। ਉਹ ਮੱਥਾ ਟੇਕੋ, ਮੱਥਾ ਟੇਕੋ, ਮੱਥਾ ਟੇਕੋ। ਗੁਰਦੁਆਰਾ ਸਾਹਿਬ ਮੰਜੀ ਸਾਹਿਬ, ਗੁਰੂ ਸਾਹਿਬ ਸਰੋਵਰ, ਪਾਤਸ਼ਾਹੀ ਨੌਵੀਂ ਤੇ ਦਸਵੀਂ। ਕਰੋ ਦਰਸ਼ਨ ਵਾਹਿਗੁਰੂ ਜੀ ਸਾਧ ਸੰਗਤ ਜੀ। ਦਰਸ਼ਨ ਕਰਨ ਤੋਂ ਬਾਅਦ ਥੱਲੇ ਭੋਰਾ ਸਾਹਿਬ ਜੀ। ਤੁਹਾਨੂੰ ਦਰਸ਼ਨ ਕਰਾਉਂਦੇ ਆ ਥੱਲੇ ਭੋਰਾ ਸਾਹਿਬ ਦੇ। ਚਲੋ।
ਉਹ ਵੀ ਚਾਰ।
ਇਸ ਸਥਾਨ ਤੇ ਬਿਰਾਜਮਾਨ ਹੋ ਕੇ ਗੁਰੂ ਤੇਗ ਬਹਾਦਰ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਪਵਿੱਤਰ ਸਰੋਵਰ ਦੀ ਸੇਵਾ ਕਰਵਾਈ ਜੀ। ਤੁਸੀਂ ਵੇਖ ਸਕਦੇ ਹੋ ਸ਼ਸਤਰ। ਵੇਖ ਸਕਦੇ ਹੋ ਸਾਧ ਸੰਗਤ ਜੀ, ਇਹ ਉਹ ਬੇਰੀ ਹੈ, ਬੇਰੀ ਹੈ ਦਾ ਮੁੱਢ ਹੈ ਜਿਸ ਦਾ ਬਿਰਾਜਮਾਨ ਹੋ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਰੋਵਰ ਦੀ ਸੇਵਾ ਕਰਾਈ, ਆਰੰਭ ਕਰਵਾਈ ਸੀ। ਇਹ ਮੋਢੇ ਗੁਰੂ ਸਾਹਿਬ ਦੇ, ਬੇਰੀ ਦਾ ਮੋਢੇ ਸਾਧ ਸੰਗਤ ਜੀ। ਤੇ ਗੁਰੂ ਤੇਗ ਬਹਾਦਰ ਜੀ ਨੇ ਸਰੋਵਰ ਦੀ ਆਰੰਭ ਆਰੰਭਤਾ ਕਰਵਾਈ ਸੀ। ਤੁਸੀਂ ਦਰਸ਼ਨ ਕਰ ਸਕਦੇ ਹੋ ਜੀ ਲਾਈਵ। ਸਾਧ ਸੰਗਤ ਜੀ, ਤੁਸੀਂ ਉਹ ਜੋ ਬੇਰੀ ਦੇ ਮੁੱਢ ਦੀ ਤੁਸੀਂ ਨੇ ਦਰਸ਼ਨ ਕੀਤੇ ਹਨ ਸਾਧ ਸੰਗਤ ਜੀ, ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਗੁਰੂ ਸਾਹਿਬ ਦੀ ਸੇਵਾ, ਕਾਰ ਸੇਵਾ ਆਪਣੇ ਦ- ਦੁਸ਼ਾਲੇ ਨਾਲ ਆਰੰਭ ਕਰਦੇ ਹੋਏ ਤੁਸੀਂ ਦਰਸ਼ਨ ਕਰ ਸਕਦੇ ਹੋ ਜੀ। ਆਪਣੇ ਹੱਥੀਂ ਸੇਵਾ ਕੀਤੀ ਗੁਰੂ ਤੇਗ ਬਹਾਦਰ ਸਾਹਿਬ ਨੇ। ਦਰਸ਼ਨ ਕਰੋ ਜੀ। ਤੇ ਗੁਰੂ ਗੋਬਿੰਦ ਸਿੰਘ ਜੀ, ਇਹਨਾਂ ਨੇ ਵੀ ਨਾਲ ਸਰੋਵਰ ਦੀ ਆਰੰਭਤਾ ਕਰਵਾਈ ਸੀ। ਤੁਸੀਂ ਦਰਸ਼ਨ ਕਰ ਸਕਦੇ ਹੋ ਜੀ ਲਾਈਵ।